ਹallelujah hallelujah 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 ਹallelujah ਬੋਲੋ ਪ੍ਰਭ ਯਿਸੂ ਮਸੀਹ ਦੇ ਨਾਮ ਕੀ ਜੈ ਪਰ ਮੈਂ ਨਾਲ ਇੱਕ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਜਿੰਨੇ ਪੰਜਾਬ ਦੇ ਚ ਵਸਦੇ ਸਾਈ ਭਾਈਚਾਰੇ ਦੇ ਲੋਕ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦੇਣਾ ਜਿਸ ਵੱਡੇ ਦੇ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪਦਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਆਪਣੀ ਪੂਰੀ ਕੈਬਨਟ ਨੂੰ ਨਾਲ ਲੈ ਕੇ ਤੇ ਇਸਾਈ ਭਾਈਚਾਰੇ ਨੂੰ ਖੁਸ਼ੀ ਦੇ ਦਿਹਾੜੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ 2 ਸਾਲ ਲੰਘ ਕੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਵਾ अनुराज पदरी तौर ते ਨਹੀਂ ਮਨਾਇਆ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਖਾਸ ਕਰਕੇ ਗਰਦਾਸਪੁਰ ਜਿਹੜਾ 크ਰਿਸਚੀਅਨਸ ਦਾ ਹੱਬ ਆ ਉਹਨਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ ਅਸੀਂ ਤਾਂ ਇਸਾਈ ਭਾਈਚਾਰੇ ਦੇ ਲੋਕ ਇੱਕ ਹੀ ਹਰ ਸਾਲ ਦੇ ਵਿੱਚ ਬਣਾਉਂਦੇ ਆ 크리스마ਸ ਜੋ ਕਿ ਪ੍ਰਭੂ ਯਸ਼ੂ ਦਾ ਜਨਮ ਦਿਹਾੜਾ ਹੈ ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਦਾ ਰਾਜਪਤਰੀ ਸਮਾਗਮ ਇਸ ਸਾਲ ਵੀ ਨਾਂ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ ਤੇ ਮੈਂ ਸਮੁੱਚੇ ਪੰਜਾਬੀਆਂ ਨੂੰ ਜਿਹੜੇ ਸਾਡੇ ਸਾਈ ਭਾਈ ਚਾਰੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਅਮਲੇ ਨੇ ਜਾਂ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਵਿੱਚ ਨਾਂ ਵੜਨ ਦਿੱਤਾ ਜਾਏ ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਸਾਈ ਭਾਈ ਚਾਰੇ ਦੇ ਵਿੱਚ ਰੋਸ ਆ ਮੈਂ ਮੰਗਤ ਮਸੀਹ ਥੇ ਤਿੱਖਾ ਕੈਥੋਲਿਕ ਚਰਚ ਸੋਲ ਦਾ ਕੈਸ਼ੀਅਰਾਂ ਜੀ ਪਿਛਲੇ 3 ਸਾਲਾਂ ਤੋਂ ਸਾਡੇ ਰਾਜ ਪਦਰੀ ਕੋਈ ਵੀ 크ਿਸਮਸ ਦਾ ਦਿਹਾੜਾ ਨਹੀਂ ਮਨਾਇਆ ਜਾ ਰਿਹਾ ਜਦ ਕਿ ਪਹਿਲੀਆਂ ਸਰਕਾਰਾਂ ਜੋ ਸੀ ਉਹਨਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦੀ ਅਕਾਲੀ ਦਲ ਦੀ ਸਰਕਾਰ ਹੋਵੇ ਉਹਨਾਂ ਸਾਰੀਆਂ ਸਰਕਾਰਾਂ ਨੇ ਰਾਜਪਦਰੀ ਤੌਰ ਤੇ 크ਿਸਮਸ ਮਨਾਇਆ ਹਰ ਸਾਲ ਬਟ ਇਹ ਸਰਕਾਰ ਜੋ ਹੈ ਇਸ ਨੇ ਸਾਡੀ ਕੋਈ ਸਾਰ ਨਹੀਂ ਲਈ ਮਸੀਹ ਭਾਈਚਾਰੇ ਦੀ ਕੋਈ ਸਾਰ ਨਹੀਂ ਲਈ ਤੇ ਇਸ ਕਰਕੇ ਸਾਰੇ ਖਾਸ ਕਰਕੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਜਿੰਨਾ ਵੀ ਆ ਇਹਨਾਂ ਵਿੱਚ ਕਾਫੀ ਰੋਸ ਆ ਤੇ ਮੈਂ ਤੇ ਅਹੀ ਕਵਾਂਗਾ ਕਿ ਇਸ ਸਰਕਾਰ ਦੇ ਕਿਸੇ ਵੀ ਨਮਾਇਦੇ ਨੂੰ ਨਾ ਬੁਲਾਇਆ ਜਾਵੇ ਦੇਖੋ ਜੀ ਸਾਨੂੰ ਕੀ ਲੋੜ ਆ ਇਹ ਤੇ ਉਹਨਾਂ ਨੂੰ ਪਤਾ ਹੈ ਨਾ ਪਹਿਲੀਆਂ ਸਰਕਾਰਾਂ ਜੋ ਸੀ ਉਹ ਕਿਹੜੀ ਉਹਨਾਂ ਨੂੰ ਕਿਹੜਾ ਹੀ ਇਨਵਿਟੇਸ਼ਨ ਦਿੰਦੇ ਰਹੇ ਆ ਇਹਨਾਂ ਨੂੰ ਆਪ ਚਾਹੀਦਾ ਆ ਇਹ ਸਾਡੇ ਨਾਲ ਸੰਪਰਕ ਕਰਨ ਲਈ ਅਸੀਂ ਰਾਜਪੱਤਰ ਤੌਰ ਤੇ ਆਪਾਂ ਪ੍ਰੈਸ ਨੂੰ ਮਨਾਈਏ ਤੇ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਜੀ ਇਹ ਸਰਕਾਰ ਤਾਂ ਕਦੀ ਕੋਈ ਸਾਰ ਨਹੀਂ ਲੈਂਦੀ ਸਾਡੀ